Anti gangster task force ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਦੋਂ ਰਾਜਸਥਾਨ ਤੋਂ ਹਰਵਿੰਦਰ ਰਿੰਦੇ ਦਾ, ਅੱਤਵਾਦੀ ਹਰਵਿੰਦਰ ਰਿੰਦੇ ਦਾ ਕੀ ਆਪਰੇਟਿਵ, ਉਹ ਗੈਂਗਸਟਰ ਜਿਨੇ ਭਾਰਤ ਦੇ ਅੰਦਰ ਔਰ ਖਾਸ ਕਰਕੇ ਪੰਜਾਬ ਹਰਿਆਣਾ ਦੇ ਅੰਦਰ ਗੈਂਗਸਟਰਿਜ਼ਮ ਨੂੰ ਉੱਤੇ ਚੱਕ ਦਿੱਤਾ ਸੀ, ਗੈਂਗਸਟਰਿਜ਼ਮ ਦੀਆਂ ਵਾਰਦਾਤਾਂ ਜਿਸ ਕਾਰਨ ਵੱਧਦੀਆਂ ਦੱਸੀਆਂ ਜਾ ਰਹੀਆਂ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ। ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਆ ਹਰਵਿੰਦਰ ਰਿੰਦਾ, ਜਿਹੜਾ ਪਾਕਿਸਤਾਨ 'ਚ ਬੈਠਾ ਹੋਇਆ, ਜਿਹਨੂੰ ਅੱਤਵਾਦੀ ਐਲਾਨਿਆ ਗਿਆ, ਉਸ ਦਾ ਕੀ ਆਪਰੇਟਿਵ ਦੱਸਿਆ ਜਾ ਰਿਹਾ ਹੈ ਕੈਲਾਸ਼ ਖਿੱਚਰ। ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਔਰ ਇਸ ਦੇ ਲਿੰਕਸ ਜਿਹੜੇ ਨੇ ਉਹ ਵੱਡੇ ਵੱਡੇ ਨੇ। ਤਾਂ ਦੱਸ ਦਈਏ, ਜਿੱਥੇ ਹਰਵਿੰਦਰ ਰਿੰਦਾ ਦਾ ਕੀ ਆਪਰੇਟਿਵ ਦੱਸਿਆ ਜਾ ਰਿਹਾ ਇਹ ਕੈਲਾਸ਼ ਖਿੱਚਰ, ਉੱਥੇ ਹੀ ਦੂਜੇ ਪਾਸੇ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਨਾਲ ਇਹਦੇ ਖਾਸ ਲਿੰਕ ਦੱਸੇ ਜਾ ਰਹੇ ਨੇ। ਨਾਲ ਦੀ ਨਾਲ US based happy ਪਾਸੀਆਂ ਦੇ ਨਾਲ ਵੀ ਇਸ ਦੇ ਲਿੰਕ ਖਾਸ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ, ਐਂਟੀ ਗੈਂਗਸਟਰ ਟਾਸਕ ਫੋਰਸ ਨੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਇਸ ਆਪਰੇਸ਼ਨ ਨੂੰ ਸਕਸੈਸਫੁਲ ਕੀਤਾ ਹੈ। ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਬੜੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਐਂਟੀ ਗੈਂਗਸਟਰ ਟਾਸਕ ਫੋਰਸ ਇਸ ਦੀ ਭਾਲ 'ਚ ਲੱਗੀ ਹੋਈ ਸੀ ਔਰ ਕੇਂਦਰੀ ਏਜੰਸੀਆਂ ਦੀ ਮਦਦ ਦੇ ਸਦਕਾ ਆਖਿਰਕਾਰ ਰਾਜਸਥਾਨ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਗੌਰਵ ਯਾਦਵ ਡੀਜੀਪੀ ਪੰਜਾਬ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਪੰਜਾਬ ਲਿਆਂਦਾ ਜਾਵੇਗਾ, ਪੰਜਾਬ ਲਿਆ ਕੇ ਪੇਸ਼ ਕਰਕੇ ਅਦਾਲਤ ਦੇ ਵਿੱਚ ਤੇ ਉਸ ਤੋਂ ਬਾਅਦ ਇਸ ਦਾ ਰਿਮਾਂਡ ਵੀ ਲੈਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜ਼ਰੂਰ ਦੱਸਿਆ ਗਿਆ ਹੈ ਕਿ UAPA ਦੀਆਂ ਸਖਤ ਧਾਰਾਵਾਂ ਦੇ ਅਧੀਨ ਇਸ ਦੇ ਜੁਰਮ ਆਉਂਦੇ ਨੇ, ਯਾਨੀ ਕਿ ਕੈਲਾਸ਼ ਖਿੱਚਰ ਜਿਹੜਾ ਆ, ਇਸ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਹੋਏ ਨੇ ਉਹ UAPA ਦੀਆਂ ਧਾਰਾਵਾਂ ਦੇ ਅਧੀਨ ਆਉਂਦੇ ਨੇ ਔਰ ਉਸੇ ਮੁਤਾਬਕ ਇਸ ਉੱਤੇ ਕਾਰਵਾਈ ਵੀ ਹੋ ਸਕਦੀ ਹੈ, ਇਹ ਵੀ ਦੱਸਿਆ ਜਾ ਰਿਹਾ। ਦਰਅਸਲ ਇਸ ਦੇ ਉੱਤੇ ਗੁੱਝੇ ਇਲਜ਼ਾਮ ਇਹ ਵੀ ਨੇ ਕਿ ਪਾਕਿਸਤਾਨ ਜ਼ਰੀਏ ਜਿਹੜੇ ਹਥਿਆਰ ਡਰੋਨਸ ਨਾਲ ਜਾਂ ਉੱਦਾਂ ਸਮਗਲ ਕੀਤੇ ਜਾਂਦੇ ਸਨ, ਉਹਨਾਂ ਦੀ ਕਨਸਾਈਨਮੈਂਟ ਲੈ ਕੇ ਤੇ ਅੱਗੇ ਹਥਿਆਰਾਂ ਨੂੰ ਡਿਪਲੋਏ ਕਰਦਾ ਸੀ, ਯਾਨੀ ਕਿ ਅੱਗੇ ਹਥਿਆਰਾਂ ਨੂੰ ਵੰਡਦਾ ਸੀ ਇਹ ਕੈਲਾਸ਼ ਖਿੱਚਰ। ਜਿੱਥੇ ਜਿੱਥੇ ਤੱਕ ਹਥਿਆਰ ਪਹੁੰਚਾਣੇ ਹੁੰਦੇ ਸੀ ਉੱਥੇ ਤੱਕ ਇਹ ਸਪਲਾਈ ਕਰਦਾ ਸੀ ਕੈਲਾਸ਼ ਖਿੱਚਰ। ਔਰ ਖਾਸ ਕਰਕੇ ਹਰਵਿੰਦਰ ਰਿੰਦੇ ਦਾ ਕੀ ਆਪਰੇਟਿਵ ਸੀਗਾ ਜਿਹੜਾ ਪਾਕਿਸਤਾਨ ਤੋਂ ਇਸ ਨੂੰ ਹਥਿਆਰ ਭੇਜਦਾ ਹੁੰਦਾ ਸੀ। ਔਰ ਜਦੋਂ ਗ੍ਰਿਫਤਾਰ ਕੀਤਾ ਤੇ ਇੱਕ ਚੀਨੀ ਪਿਸਤੌਲ ਇਸ ਦੇ ਕੋਲੋਂ ਬਰਾਮਦ ਹੋਈ ਹੈ, ਚਾਈਨੀਜ਼ ਪਿਸਤੌਲ ਬਰਾਮਦ ਹੋਈ ਹੈ ਔਰ ਨਾਲ ਦੀ ਨਾਲ 8 ਜ਼ਿੰਦਾ ਕਾਰਤੂਸ ਇਸ ਕੋਲੋਂ ਉਦੋਂ ਫੜੇ ਗਏ ਨੇ। ਪਰ ਵੱਡੇ ਲੈਵਲ ਦੇ ਉੱਤੇ ਕੀ ਆਪਰੇਟਿਵ ਦੱਸਿਆ ਜਾ ਰਿਹਾ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਵੱਡੀ ਕਾਮਯਾਬੀ ਕੇਂਦਰੀ ਏਜੰਸੀਆਂ ਦੀ ਮਦਦ ਦੇ ਨਾਲ। ਜੋ ਕੁਝ ਵੀ ਇਸ ਮਾਮਲੇ ਦੇ ਬਾਰੇ ਗੌਰਵ ਯਾਦਵ ਡੀਜੀਪੀ ਪੰਜਾਬ ਨੇ ਜਾਣਕਾਰੀ ਸਾਂਝੀ ਕੀਤੀ ਹੈ, ਆਓ ਸੁਣ ਲੈਂਦੇ ਹਾਂ।
ਕੈਲਾਸ਼ ਖਿੱਚਰ, ਜਿਹੜਾ ਕਿ ਪਾਕਿਸਤਾਨ ਬੈਠੇ ਹਰਵਿੰਦਰ ਰਿੰਦਾ ਟੈਰਰਿਸਟ ਦਾ ਕੀ ਆਪਰੇਟਿਵ ਸੀਗਾ, and he was in touch with all the important gangsters and criminals, including US based Happy Pasia, Lawrence Bishnoi gang, Goldy Brar. ਤੇ ਇਸ ਨੂੰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਨੂੰ ਹਾਲੇ ਲਿਆ ਕੇ ਪੰਜਾਬ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ, ਜਿੱਥੇ ਇਹਦਾ ਪੁਲਿਸ ਰਿਮਾਂਡ ਮੰਗਿਆ ਜਾਊਗਾ। ਇਸ ਦਾ ਇੱਕ ਮੇਜਰ ਰੋਲ ਅਨਲੌਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਤੇ ਕ੍ਰਾਸ ਬਾਰਡਰ ਆਪਰੇਟਿਵਸ ਦੇ ਥਰੂ ਇਹ ਵੈਪਨਸ ਮੂਵ ਕਰਦਾ ਸੀਗਾ from across the Pakistan border. So he is a very important catch for us. ਇੱਕ ਚਾਈਨੀਜ਼ ਪਿਸਟਲ ਤੇ 8 ਲਾਈਵ ਕਾਰਟ੍ਰਿਜਸ ਰਿਕਵਰ ਹੋਏ ਹੈ। Investigations are ongoing to uncover the forward and backward linkages ਤੇ ਪੰਜਾਬ ਪੁਲਿਸ ਫੁੱਲੀ ਡਿਟਰਮਾਈਨਡ ਹੈਗੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਮੁਤਾਬਿਕ, ਕਿ ਆਰਗੇਨਾਈਜ਼ਡ ਕ੍ਰਾਈਮ ਨੂੰ ਪੰਜਾਬ ਦੇ ਵਿੱਚ ਟੋਟਲੀ ਫਿਨਿਸ਼ ਆਫ ਕਰਤਾ ਜਾਊਗਾ।
Subscribe to One India channel and never miss an update.